ਬਾਈ ਆਹ ਬੱਕਰਾ ਕਈ ਕਹਿੰਦੇ ਹੋਣਗੇ ਵੀ ਚਾਰ ਦੰਦ ਹੋਊਗਾ, ਪਰ ਇਹ ਖੀਰਾ ਬੱਚਾ ਹੈਗਾ, ਇਹਦੀ height ਹੈਗੀ ਚਾਲੀ ਇੰਚ। ਤੇ ਪਿੰਡ ਆਪਾਂ ਖੜੇ ਆ, ਕਿਹੜਾ ਪਿੰਡ ਆ ਬਾਈ?
ਮਾੜੀ
ਮਾੜੀ ਮਾੜੀ ਪਿੰਡ, ਜ਼ਿਲ੍ਹਾ ਬਠਿੰਡਾ ਬਈ।
ਜ਼ਿਲ੍ਹਾ ਬਾਈ ਜੱਟ ਜ਼ਿਮੀਂਦਾਰਾਂ ਦੇ ਘਰੇ ਆ ਬੱਕਰਾ, ਲਾਈਨ ਬਹੁਤ ਚੰਗੀ ਆ। ਤੇ ਜਿਹੜੀ ਇਹਦੀ ਮਾਂ ਸੀਗੀ ਉਹ ਵੀ ਬੜੇ ਖਿਡਾਰੀ ਬੰਦੇ ਦੇ ਘਰੋਂ ਆਈ ਹੋਈ ਆ। ਬਾਈ ਕਿੱਥੋਂ ਆਈ ਸੀ ਇਹਦੀ ਮਾਂ?
ਉਹ ਬਈ ਬਿੱਲੂ ਆ ਜਿਹੜਾ ਕਨੂੜਕੇ ਵਾਲਾ ਬਈ।
ਕੁੜਕਣੀ ਵਾਲਾ
ਅੱਛਾ, ਉਹਦੇ ਘਰੋਂ ਆਈ ਸੀ।
ਹਾਂ, ਉਹਦੇ ਘਰੋਂ।
ਤੇ ਇਹਦਾ ਬਾਪ ਕਿਹੜਾ ਗਾ, ਕਿਹਦੇ ਘਰੋਂ ਆ ਉਹ?
ਇਹਦਾ ਬਾਪ ਡਾਕਟਰ ਮੁਸਤਾਕ ਖਾਨ।
ਮੁਸਤਾਕ ਵਾਲਾ ਬੱਚਾ,
ਮੁਸਤਾਕ ਵਾਲਾ ਬੱਚਾ। ਬਾਈ ਲਾਈਨ ਦੇਖ ਲਓ ਵੀ ਤੁਸੀਂ ਕਿੰਨੀ ਚੰਗੀ ਆ, ਮਾਂ ਪੱਖੋਂ ਵੀ ਤੇ ਬਾਪ ਪੱਖੋਂ ਵੀ, ਤਾਂ ਹੀ ਇਹ ਜਿਹੀਆਂ ਚੀਜ਼ਾਂ ਕੱਦ ਕਰਦੀਆਂ ਨੇ। ਇਹ ਖੀਰਾ ਹੈਗਾ ਬਾਈ, ਤੁਹਾਨੂੰ ਮੂੰਹ ਪੱਟ ਕੇ ਦਿਖਾਉਂਦੇ ਇਹਦਾ। ਦਿਖਾਈ ਬਾਈ, ਕਈ ਬਾਈ ਕਹਿਣਗੇ ਵੀ ਝੂਠ ਮਾਰਦੇ ਆ। ਆਹ ਦੇਖ ਲਓ ਬਾਈ ਦੰਦਾਂ ਚੋਂ ਹਜੇ ਦੰਦ ਨੇ ਛਿੱਟੇ ਨਹੀਂ। ਇਹ ਹੈਗਾ ਗਾ ਗਿਆ ਸਾਢੇ ਕੁ ਦਸ ਮਹੀਨੇ
ਦਸ ਸਾਢੇ ਦਸ ਮਹੀਨਿਆਂ ਦਾ ਬੱਚਾ ਬਈ। ਹਾਂ,
ਇਹਦਾ ਸੱਤ ਦਸੰਬਰ ਦਾ ਜਨਮ ਆ ਬਈ।
ਦਾ ਨਾ। ਅੱਛਾ,
ਸੱਤ ਦਸੰਬਰ ਨੂੰ ਸਾਲ ਦਾ ਹੋਊਗਾ। ਸਹੀ ਹੈ ਜੀ।
ਹਾਂ, ਸਾਲ ਦਾ ਹੋ ਜੂ
ਸਾਲ ਦਾ ਹੋ ਜੂ।
ਹਾਂ
ਹਾਂ।
ਠੀਕ ਆ, ਬਾਕੀ ਕੰਨ ਦਿਖਾ ਦਿੰਦੇ ਆ ਬਾਈ ਲੈਂਥ ਇਹਨਾਂ ਦੀ। ਠੀਕ ਹੈ, ਇਹ ਆਪਣੇ ਘਰੇ ਸੂਈ ਸੀ ਬੱਕਰੀ,
ਇਹ ਘਰੇ ਸੂਈ।
ਹਾਂ, ਆਪਣੇ ਘਰੇ ਪਹਿਲਣ ਪੱਠ ਹੀ ਸੂਈ ਸੀ ਬਈ, ਇਹ ਪਹਿਲਣ ਪੱਠ ਦਾ।
ਇਹ ਪਹਿਲਣ ਪੱਠ ਦਾ।
ਹਾਂ ਹਾਂ,
ਠੀਕ, ਕੰਨ ਦੇਖ ਲਓ ਬਾਈ, ਕੰਨ ਆਪ ਹੀ ਦੱਸ ਦਿਓ ਵੀ ਕਿੰਨੇ ਇੰਚਾਂ ਦਾ ਸੀ। ਐਵੇਂ ਕਰੀਏ ਵੀਹ ਇੰਚਾਂ ਦਾ, ਫਿਰ ਤੁਸੀਂ ਕਹੋਗੇ ਵੀ ਗੱਪ ਮਾਰੀ ਜਾਂਦੇ ਆ।
ਹਾਂ ਹਾਂ ਹਾਂ, ਨਹੀਂ
ਪਰ ਵੇਚਣਾ ਨਹੀਂ ਹੈਗਾ, ਕਈ ਬਈ ਫੋਨ ਲਾਈ ਜਾਣ।
ਨਹੀਂ
ਸੇਲ ਨਹੀਂ ਹੈਗਾ। ਹਾਂ,
ਇਹਦਾ
ਰੱਖਿਆ ਹੋਇਆ ਬਈ।
ਇਹ ਤਾਂ ਬਰੀਡ ਲਾਵਾਂਗੇ।
ਤੁਹਾਨੂੰ ਇੱਕ ਦਿਖਾਇਆ ਵੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਬਰੀਡ ਤਿਆਰ ਕਰਕੇ ਦਿਖਾਉਣਗੇ ਬਾਈ ਇਹ ਤੋਂ।
ਹਾਂ,
ਤੇ ਬਾਕੀ ਦੀ ਮਾਂ ਦਾ ਦੁੱਧ ਪੱਖੋਂ ਕਿਵੇਂ ਸੀ?
ਦੁੱਧ ਬਹੁਤ ਵਧੀਆ ਬਈ।
ਬਹੁਤ ਵਧੀਆ ਬਾਈ। ਪਹਿਲਣ ਪੱਠ ਹੀ ਸੂਈ ਸੀ, ਮੰਨ ਲਓ ਪਹਿਲੇ ਸੂਏ ਦੇ ਰਿਜ਼ਲਟ ਆਏ, ਤੁਸੀਂ ਦੇਖ ਲਓ ਆਪ।
ਪਹਿਲਣ ਬਾਠੀ ਸੂਈ ਆ।
ਅੱਛਾ, ਐ ਤੋਂ ਬਾਅਦ ਕਿ ਹੁਣ ਹੈ ਨਹੀਂ ਉਹ?
ਹਾਂ, ਹੈਗੀ ਆ ਪੱਠ ਆਪਣੇ ਕੋਲ ਫਿਰਦੀ ਆ, ਹੁਣ ਦੁਬਾਰੇ
ਨਹੀਂ ਹੈਗੀ ਆ ਬਈ, ਇੱਧਰ ਹੀ ਫਿਰਦੀ ਆ।
ਅੱਛਾ, ਮੈਂ ਦੁਬਾਰੇ ਫੇਰ ਗੱਭਣਾ।
ਫਿਰ ਗੱਭਣਾ।
ਹਾਂ, ਦੁਬਾਰੇ
ਹਾਂ, ਥੋੜੇ ਟਾਈਮ ਦੀ ਗੱਭਣਾ, ਉਹ ਫਿਰ ਲਵਾਈ ਨਹੀਂ ਸੀਗੀ ਕਿਉਂਕਿ ਦੁੱਧ ਪਿਆਉਣ ਦੇ ਮਾਰੇ ਨੇ ਵੀ ਜਿੰਨਾ ਦੁੱਧ ਵੱਧ ਪੀਊਗਾ ਬੱਚਾ ਉਨਾ ਹੀ ਜ਼ਿਆਦਾ ਗਰੋਥ ਕਰੂ, ਇਸ ਕਰਕੇ ਉਹਨੂੰ ਆਪਾਂ ਪੰਜ ਛੇ ਮਹੀਨੇ ਕ੍ਰਾਸ ਹੀ ਨਹੀਂ ਕਰਾਈ, ਸੱਤ ਮਹੀਨੇ।
ਅੱਛਾ, ਲਵਾਈ ਨਹੀਂ। ਇਹ ਕਿੰਨਾ ਟਾਈਮ ਦੁੱਧ ਪੀਂਦਾ ਰਿਹਾ ਫਿਰ ਉਹਦਾ?
ਦੁੱਧ ਤਾਂ ਆਪਾਂ ਹੁਣ ਤੱਕ ਵੀ ਪਿਆਉਂਦੇ ਰਹੇ ਆ,
ਇਹ
ਅੱਛਾ
ਹੁਣ ਵੀ ਪਿਆਉਣੇ ਦੁੱਧ, ਹੁਣ ਹੁਣ ਬੰਦ ਕਰਤਾ।
ਨਾ ਹੁਣ ਹਟ ਗਏ। ਇਹ ਆ ਬਈ ਦੋ ਦੋ ਢਾਈ ਮਹੀਨੇ ਦੁੱਧ ਬੰਦ ਕਰਿਆ ਹੋਇਆ ਇਹਦਾ।
ਪੰਜ ਸਾਢੇ ਪੰਜ ਮਹੀਨੇ ਤੱਕ, ਛੇ ਮਹੀਨੇ ਤੱਕ ਦੁੱਧ ਪਿਆਉਂਦੇ ਰਹੇ ਆ ਆਪਾਂ ਇਹਨੂੰ।
ਅੱਛਾ, ਠੀਕ ਹੈ। ਹੂੰ।
ਐਕਸਟਰਾ ਗਾਂ ਮੱਝ ਦਾ ਵੀ ਪਿਆਉਂਦੇ ਰਹੇ ਆ।
ਉਹ ਖਾਣ ਪੀਣ ਨੂੰ ਬਈ ਖੁੱਲਾ ਹੈ ਯਾਰ, ਹੋਰ ਜਾਨਵਰ ਨੱਕ ਜਾ ਮਾਰ ਕੇ ਖਾਂਦੇ ਆ।
ਅੱਛਾ, ਇਹਦੀ ਖੁਰਾਕ ਕੀ ਪਾਉਂਦੇ ਇਹਨੂੰ, ਖੁਰਾਕ ਕੀ ਪਾਉਂਦੇ ਹੋ?
ਖੁਰਾਕ ਬਈ ਇਹਨੂੰ ਮੰਨ ਲਓ ਆਪਣੇ ਜਿਹੜੀ ਘਰ ਦਾ ਫੀਡ ਹੀ ਬਣਵਾਉਣੇ ਆ ਬਈ, ਉਹੀ ਪਾਉਣੇ ਹੈਗੇ।
ਅੱਛਾ, ਉਹੀ ਪਾਉਂਦੇ ਹੋ। ਉਹਦੇ ਵਿੱਚ ਕੀ ਕੀ ਹੁੰਦਾ?
ਹਾਂ, ਉਹ 'ਚ ਬਈ ਮੱਕੀ, ਕਣਕ, ਖਲਾਂ ਹੋ ਜਾਂਦੇ ਆ ਬਈ, ਤੇ ਦੂਜਾ ਮਿਨਰਲ ਮਿਕਸਚਰ।
ਅੱਛਾ, ਠੀਕ ਆ, ਵੀ ਮੱਝਾਂ ਵਾਂਗੂ ਹੀ ਪਾ ਦਿੰਦੇ ਹੋ।
ਬਫਰ ਬੁਫਰ ਨੂਨ ਨਾਨ ਜਿੰਨੀ ਵੀ ਚੀਜ਼ ਮੰਨ ਲਓ ਆਪਾਂ ਨੂੰ ਲੱਗਦੀ ਆ,
ਹਾਂ, ਮੱਝਾਂ ਵਾਲੀ ਆਪਣੇ ਮੰਨ ਲਓ ਤਕਰੀਬਨ ਇਕੱਲੇ ਬੱਚਿਆਂ ਨੂੰ ਕਾਫ ਸਟਾਰਟਰ ਬਣਿਆ ਨਹੀਂ, ਸਾਰਿਆਂ ਨੂੰ ਇੱਕੀ ਫੀਡ ਪੈਂਦੇ ਜੀ, ਵਿੱਚੇ ਬੱਕਰੀਆਂ ਬੱਕਰਿਆਂ ਨੂੰ, ਹਾਂ ਮੱਝਾਂ ਨੂੰ ਵੀ
ਠੀਕ ਹੈ, ਵਿੱਚ ਹੀ ਵਿੱਚ ਹੀ ਮੱਝਾਂ ਨੂੰ
ਮੱਝਾਂ ਨੂੰ ਵੀ ਉਹੀ ਪਾ ਦਿੰਦੇ।
ਉਹੀ ਪਾਉਂਦੇ ਹੋ।
ਤਾਰਾਂ ਮੀਰਾ ਵਿੱਚ ਪਾ ਲੈਂਦੇ ਆ।
ਸਾਰੇ ਇੱਕ।
ਹੂੰ,
ਬਾਕੀ ਜਿਵੇਂ ਅਨਾਜਾਂ ਤੁਹਾਨੂੰ ਪਤਾ ਹੀ ਆ, ਮੂੰਗੀ ਮਾਂਗੀ ਵੀ ਐਡ ਕਰ ਲੈਂਦੇ ਆ ਕਈ ਵਾਰੀ, ਤੇ ਜਿਵੇਂ ਗਰਮੀ ਦੇ ਵਿੱਚ ਆਪਾਂ ਵਿੱਚ ਜੌਂ ਐਡ ਕਰ ਲੈਂਦੇ ਆ, ਸਿਆਲ ਦੇ ਵਿੱਚ ਬਾਜਰਾ ਕਰ ਲਾਂਗੇ।
ਹਾਂ ਹਾਂ ਹਾਂ,
ਹਾਂ, ਮੌਸਮ ਦੇ ਹਿਸਾਬ ਨਾਲ ਬਣਾਉਂਦੇ ਰਹਿੰਦੇ ਆਪਾਂ ਫੀਡ।
ਬਾਜਰਾ ਕਰ ਲਓਗੇ। ਠੀਕ। ਬਾਕੀ ਜਿਵੇਂ ਕੋਈ ਬਰੀਡਰ ਰੱਖਣਾ, ਇਹਨੂੰ ਕੋਈ ਅਲੱਗ ਤੋਂ ਨਹੀਂ ਦਿੰਦੇ ਮੈਡੀਕਲ ਦੇ ਵਿੱਚ ਕੁਛ?
ਨਹੀਂ ਵੀ ਇਹਨੂੰ ਮੰਨ ਲਓ ਨਾ ਇਕੱਲਾ ਆਪਾਂ ਕਿਵੇਂ ਆ ਮਲਟੀ ਸਟਾਰ ਕਹਿ ਦਿੰਦੇ ਆ ਬਾਈਟ ਮੈਚ,
ਬਾਕੀ ਆ ਜਿਵੇਂ ਹੁਣ
ਹੂੰ, ਇਹ ਦਿੰਦੇ
ਇਹ ਦਿੰਨੇ ਹੈਗੇ।
ਬਾਕੀ ਕੈਲਸ਼ੀਅਮ ਵਗੈਰਾ ਦਿੰਦੇ ਰਹਿੰਦੇ ਆ, ਕਿਉਂਕਿ ਹੱਡ ਗੋਡਾ ਮਜ਼ਬੂਤ ਰਹੂਗਾ ਫੇਰ ਹੀ ਗਰੋਥ ਕਰੂਗਾ ਵਧੀਆ, ਲੱਤਾਂ ਬਾਹਾਂ ਸਿੱਧੀਆਂ ਰਹਿਣਗੀਆਂ ਇਹਦੀਆਂ।
ਕੈ। ਹਾਂ, ਹੁਣ ਇਹਨੂੰ ਛੱਡੋਗੇ ਕਦੋਂ ਬੱਕਰੀਆਂ ਤੇ?
ਆਪਾਂ ਇਹਨੂੰ ਦੋ ਦੰਦ ਤੋਂ ਬਾਅਦ ਛੱਡਾਂਗੇ ਬਈ।
ਇੱਕ ਵਾਰੀ ਛੱਡ ਕੇ ਦੇਖੋਗੇ ਵੀ ਉਹ
ਹਾਂ, ਇੱਕ ਦੋ ਬੱਕਰੀਆਂ ਦੇ ਰਿਜ਼ਲਟ ਦੇਖਾਂਗੇ, ਕਿਉਂਕਿ ਜ਼ਿਆਦਾ ਬੱਚੇ ਨੂੰ ਛੱਡਣ ਲੱਗ ਗਏ ਨੇ ਫਿਰ ਕਈ ਵਾਰੀ ਹਾਈਟ ਰੋਕ ਜਾਂਦਾ, ਕਿਉਂ ਝੁਰਨ ਲੱਗ ਜਾਂਦਾ ਉਧਰ ਨੇ ਪਾਸੇ ਨੂੰ।
ਬਾਈ ਕੀ ਉਮੀਦ ਕੀ ਹੈ ਇਹ ਤੋਂ ਵੀ ਕਿੰਨੀ ਕੁ ਹਾਈਟ ਕਰ ਜੂਗਾ?
ਦੇਖੋ ਭਾਈ, ਉਮੀਦ ਤਾਂ ਇਹ ਆ ਵੀ ਵਗ ਜੂਗਾ ਸੰਤਾਲੀ ਅਠਤਾਲੀ ਇੰਚ ਤੇ, ਬਾਕੀ ਫਿਰ ਵਾਹਿਗੁਰੂ ਦੇ ਹੱਥ ਆ, ਬਾਕੀ ਆਪਣੀ ਮਿਹਨਤ ਜਾਰੀ ਆ।
ਹੂੰ
ਦੇਖੋ ਹਾਂ, ਉਮੀਦਾਂ ਤਾਂ ਆਪਾਂ ਨੂੰ ਬਹੁਤ ਹੁੰਦੀਆਂ।
ਠੀਕ ਹੈ। ਇਹ ਆਪਾਂ ਵੇਚਣਾ ਤਾਂ ਹੈ ਨਹੀਂ,
ਨਹੀਂ ਵੇਚਣਾ ਨਹੀਂ।
ਨਹੀਂ, ਵੇਚਣਾ ਨਹੀਂ ਹੈਗਾ ਬਾਈ।
ਵੇਚਣਾ ਨਹੀਂ ਹੈਗਾ ਬਾਈ। ਬੱਕਰਾ ਘਰੇ ਰੱਖਿਆ ਹੋਇਆ ਬਾਈਆਂ ਦਾ, ਵਧੀਆ ਚੀਜ਼ ਲੱਗੀ ਤਾਂ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਤੀ। ਤੇ ਦੱਸਿਓ ਵੀ ਹੋਰ ਕਿਹੜੇ ਕਿਹੜੇ ਭਾਈਆਂ ਲਵੇ ਇਹ ਜਿਹਾ ਜਾਨਵਰ ਖੜਾ ਗਾ ਜਿਹੜਾ ਖੀਰਾ ਚਾਲੀ ਇੰਚ ਤੋਂ ਪਲੱਸ ਹੋ ਗਿਆ ਨਾ। ਤੇ ਆਹ ਉਹ ਬੱਕਰੇ ਦੀ ਮਾਂ ਗਈ ਬਾਈ, ਇਹ ਉਦੋਂ ਆਈ ਆ ਬਿੱਲੂ ਤੋਂ, ਕੁੜਕੜੀ ਵਾਲੇ ਬਿੱਲੂ ਤੋਂ ਆਈ ਆ ਬਾਈ।
ਹਾਂ, ਉਹ ਬੱਕਰੇ ਦੀ ਮਾਂ। ਬਿੱਲੂ ਤੋਂ, ਹਾਂ, ਕੁੜਕਣੀ ਵਾਲੇ ਤੋਂ। ਹੂੰ ਹਾਂ, ਪਹਿਲੇ ਸੂਏ ਦਾ।
ਇਹਦਾ ਬੱਚਾ ਜਿਹੜਾ ਤੁਹਾਨੂੰ ਦਿਖਾਇਆ ਹੈਗਾ ਆਪਾਂ ਪਹਿਲੇ ਸੂਏ ਦਾ, ਹੁਣ ਕਿੰਨਵੇਂ ਸੂਏ ਇਹ?
ਇਹ ਬਸ ਹੁਣ ਕ੍ਰਾਸ ਹੋਈ ਹੋਈ ਹੈ ਥੋੜੇ ਟਾਈਮ ਦੀ।
ਕ੍ਰਾਸ ਹੋਈ ਹੋਈ ਆ।
ਹਾਂ,
ਠੀਕ ਆ ਠੀਕ ਹੈ।
ਇਹ ਛੋਟੀ ਲੱਗੀ, ਦੋ ਦੰਦ ਦੀ ਸੂਪੀ
ਦੋ ਦੰਦ ਸੂਪ ਹੀ ਸੀਗੀ ਇਹ।
ਇਹ ਦੋ ਦੰਦ ਸੂਪ ਹੀ ਸੀ, ਹੁਣ ਚਾਰ ਦੰਦ ਆ, ਛੇ ਹੋ ਗਈ,
ਹਾਂ, ਇਹ ਛੇ ਹੋ ਗਈ ਹੁਣ ਦੰਦ। ਹਾਂ
ਠੇਕੇ ਦੇ।
ਹੁਣ ਲਵਾਤੀ ਗਾਹਾਂ ਨੂੰ।
ਹਾਂ, ਹੁਣ ਲਵਾਤੀ।
ਠੀਕ ਆ ਬਾਈ।